Punjab Di Awaz channel ਤੇ ਇੱਕ ਵਾਰੀ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਪਹੁੰਚੇ ਹਾਂ ਸੰਗ ਦੇ ਮੇਲੇ ਭੇਟਾਂ ਵਾਲੇ ਪੱਤਨ ਤੇ, ਜਿੱਥੇ ਕਿ ਇੱਕ ਮੈਡੀਕਲ ਕੈਂਪ ਪੂਰੇ ਡਾਕਟਰਾਂ ਵੱਲੋਂ ਜਿਹੜੀ ਪੂਰੀ ਫਸਟ ਏਡ ਜਿਹੜੀ ਇਹ ਦਿੱਤੀ ਜਾਂਦੀ ਆ ਮਰੀਜ਼ਾਂ ਨੂੰ ਜਾਂ ਪੇਸ਼ੈਂਟ ਨੂੰ ਜਾਂ ਜਿੰਨੀ ਵੀ ਸੰਗਤ ਇੱਥੇ ਆਉਂਦੀ ਆ, ਉਹਨਾਂ ਦਾ ਪਹਿਲ ਦੇ ਆਧਾਰ ਤੇ ਖਿਆਲ ਰੱਖਿਆ ਜਾਂਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇਹਨੇ ਬਹੁਤ ਵੱਡਾ ਮੈਡੀਕਲ ਕੈਂਪ ਲਗਾਇਆ, ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਦੇ ਰਹੇ ਨੇ। ਆਓ ਕਰਦੇ ਹਾਂ ਗੱਲ ਡਾਕਟਰ ਸਾਹਿਬਾਨ ਨਾਲ। ਹਾਂਜੀ ਡਾਕਟਰ ਸਾਹਿਬ, ਅੱਜ ਤੁਹਾਡੇ ਵੱਲੋਂ ਸੰਗ ਦੇ ਮੇਲੇ ਨੂੰ ਸਮਰਪਿਤ ਇੱਕ ਮੈਡੀਕਲ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਿਆਰਾ ਸਿੰਘ ਹੰਬੋਵਾਲ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਗੁਰਦਾਸਪੁਰ। ਇਹ ਸਾਡਾ ਹਰ ਸਾਲ ਹੀ ਕੈਂਪ ਜਿਹੜਾ ਵਾ ਮੈਡੀਕਲ ਪ੍ਰੈਕਟੀਸ਼ਨਰ ਹਰਚੋਵਾਲ ਵੱਲੋਂ, ਬਲਾਕ ਹਰਚੋਵਾਲ ਵੱਲੋਂ ਲਾਇਆ ਜਾਂਦਾ ਵਾ, ਤੇ ਜੋ ਇਸ ਕੈਂਪ ਵਿੱਚ ਸਾਰੇ ਹੀ ਸਾਡੇ ਡਾਕਟਰ ਸਾਥੀ ਜਿਹੜੇ ਆ ਮਨੋਂ ਤਨੋਂ ਹੋ ਕੇ ਸੇਵਾ ਕਰਦੇ ਆ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਜੋ ਇਸ ਵਿੱਚ ਜੋ ਸੰਗ ਦੇ ਮੇਲੇ ਦੇ ਵਿੱਚ ਜੋ ਵੀ ਇੱਥੇ ਦਰਸ਼ਨ ਕਰਨ ਸੰਗਤਾਂ ਆਉਂਦੀਆਂ ਵਾ, ਕੋਈ ਵੀ ਕਿਸੇ ਨੂੰ ਮੁਸ਼ਕਲ ਆਉਂਦੀ ਆ, ਉਹਦੀ ਅਸੀਂ ਫਸਟ ਏਡ ਕਰਕੇ ਤੇ ਉਹ ਆਪਾਂ ਸੇਵਾ ਕਰਦੇ ਆਂ ਜੀ।
ਸੰਗਤਾਂ ਵੱਲੋਂ ਕਿੰਨਾ ਕੁ ਸਹਿਯੋਗ ਜਿਹੜਾ ਤੁਹਾਨੂੰ ਮਿਲ ਰਿਹਾ?
ਹਾਂਜੀ, ਬਹੁਤ ਵਧੀਆ ਸਹਿਯੋਗ ਆ ਜੀ ਸੰਗਤਾਂ ਵੱਲੋਂ, ਕਿਉਂਕਿ ਇੱਥੇ ਸਾਡਾ ਜੋ ਇੱਕ ਮਨੁੱਖੀ ਫਰਜ਼ ਬਣਦਾ, ਅਧਿਕਾਰ ਬਣਦਾ, ਜੋ ਕਿ ਭਾਈ ਕਨ੍ਹਈਆ ਦੀ ਜੋ ਸਟੱਡੀ ਦੀ ਸੇਵਾ ਜਿੱਦਾਂ ਉਹਦੀ ਅਸੀਂ ਸੋਚ ਤੇ ਚੱਲ ਕੇ ਹੋਏ ਕਰਦੇ ਹੋਏ ਇਹ ਸੇਵਾ ਜਿਹੜੀ ਆ ਅਸੀਂ ਕਰਦੇ ਆ ਰਹੇ ਆ, ਤੇ ਇਦਾਂ ਹੀ ਗੁਰੂ ਮਹਾਰਾਜ ਕਿਰਪਾ ਕਰੇ ਕਰਦੇ।
ਲਗਾਤਾਰ ਜਿਹੜੇ ਇੱਥੇ ਮੈਡੀਕਲ ਕੈਂਪ ਲਗਾਉਂਦੇ ਆ ਔਰ ਕਿੰਨੀ ਕੁ ਸੇਵਾ ਜਿਹੜੀ ਹਰ ਸਾਲ ਹੀ ਚੱਲਦੀ ਹੈ?
ਮੈਂ ਡਾਕਟਰ ਗੁਰਨੇਕ ਸਿੰਘ, ਸਾਬਕਾ ਸਰਪੰਚ ਹਰਚੋਵਾਲ ਤੋਂ। ਮਤਲਬ ਇਸ ਪਿਛਲੇ ਸਮੇਂ ਤੋਂ ਘੱਟੋ ਘੱਟ ਵੀ ਦੇ 20-25 ਸਾਲ ਤੋਂ ਆਪਾਂ ਇੱਥੇ ਕੈਂਪ ਲਾ ਰਹੇ ਹਾਂ। ਤੋਂ ਖਡਿਆਲਾ ਸਾਣੀਆਂ ਤੋਂ ਸੰਗਤ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦਰਸ਼ਨਾਂ ਕਰਨ ਵਾਸਤੇ ਜਾਂਦੀ ਆ। ਉਹਦੀ ਸਿਹਤ ਸਹੂਲਤ ਵਾਸਤੇ ਆਪਾਂ ਫਸਟ ਏਡ ਦਿੰਦੇ ਆ ਕਿ ਜਿਹੜੇ ਪੇਸ਼ੈਂਟ ਕੋਈ ਰਾਤ ਆਉਂਦਿਆਂ ਬਾਅਦ ਘੱਟ ਹੋ ਜਾਂਦੀ ਖਾਣ ਪੀਣ ਵਾਸਤੇ, ਉਹਦੇ ਫਸਟ ਏਡ ਦਿੰਦੇ ਆ ਤੇ ਉਹ ਪੇਸ਼ੈਂਟ ਅਸੀਂ ਦਵਾਈ ਦਿੰਦੇ ਆ।
ਕਿਹੜੀਆਂ ਕਿਹੜੀਆਂ ਦਵਾਈਆਂ ਜਿਹੜੀਆਂ ਇੱਥੇ ਪ੍ਰੋਵਾਈਡ ਕਰਵਾਉਂਦੇ ਹੋ ਸੰਗਤ ਨੂੰ ਤੁਸੀਂ?
ਹਾਂਜੀ, ਸਾਰੀਆਂ ਟੋਟਲ ਜਿੰਨੀਆਂ ਹੈਗੀਆਂ ਫਸਟ ਏਡ ਸਾਰੀਆਂ ਦਿੰਦੇ ਹਾਂ ਆਪਾਂ, ਕੋਈ ਵੀ ਦਵਾਈ ਕੋਈ ਵੀ ਮੈਡੀਸਨ ਲੈ ਸਕਦਾ ਹੈ।
ਠੀਕ ਹੈ, ਧੰਨਵਾਦ ਜੀ। ਹਾਂਜੀ ਡਾਕਟਰ ਸਾਹਿਬ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜਾ ਲਗਾਤਾਰ ਇੱਥੇ ਮੈਡੀਕਲ ਕੈਂਪ ਲਗਾਉਂਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ doctor Avtar Singh, vice president medical practitioner association Punjab. Circle Harchowal ਵੱਲੋਂ ਭੇਟ ਪੱਤਣ ਜੋ ਕਿ ਸੰਗ ਦੇ ਮੇਲੇ ਦੇ ਸੰਗਤ ਆਉਂਦੀ ਆ, 20-25 ਸਾਲ ਤੋਂ ਲਗਾਤਾਰ ਫਰੀ ਮੈਡੀਕਲ ਸੇਵਾ ਕਰ ਰਹੀ ਆ। ਇਹਦੇ ਵਿੱਚ ਕਿਸੇ ਵੀ ਜੀਵ ਨੂੰ ਕੋਈ ਵੀ ਕੋਈ ਦਿੱਕਤ ਆਉਂਦੀ ਆ, ਕੋਈ ਸੱਟ ਪੇਟ ਤੋਂ ਦੂਜੀ ਤੀਜੀ, ਉਹਦੇ ਵਾਸਤੇ ਸਾਡੇ ਡਾਕਟਰ ਵੀਰ ਜਿੰਨੇ ਵੀ ਸਾਡੀ ਯੂਨੀਅਨ ਦੇ ਆਰਐਮਪੀ ਯੂਨੀਅਨ ਦੇ ਡਾਕਟਰ ਨੇ, ਉਹ ਸਾਰੇ ਸੇਵਾ ਕਰਦੇ ਨੇ, ਫਸਟ ਏਡ ਦੇ ਕੇ ਇੱਥੋਂ ਸੰਗਤ ਨੂੰ ਖੁਸ਼ ਕਰਦੇ ਨੇ।
ਧੰਨਵਾਦ।
ਸੰਗਤ ਦਾ ਪੂਰਾ ਸਹਿਯੋਗ ਆ ਸਾਨੂੰ।
ਪਾਤਸ਼ਾਹ ਜੀ ਨੇ ਜਦੋਂ ਇਸ ਸੰਸਾਰ ਦੇ
ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਮਹਾਂਪੁਰਸ਼ਾਂ ਦੇ ਖਜ਼ਾਨੇ ਦੇ ਵਿੱਚ ਮਾਇਆ ਪਾਉਣ ਲੱਗਿਆ ਆਪਣੇ ਪਰਸਾਂ ਦਾ, ਆਪਣੇ ਮੋਬਾਈਲਾਂ ਦਾ ਖਾਸ ਧਿਆਨ ਰੱਖਣਾ।
ਚਾਨਣ ਹੋ ਗਿਆ। ਸੋ ਗੁਰੂ ਨਾਨਕ
ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਸੰਗਤਾਂ ਨੂੰ ਬੇਨਤੀ ਆ, ਪਿੱਛੇ ਪਿੱਛੇ ਹਟਦੇ ਜਾਓ, ਰਸਤਾ ਛੱਡਦੇ ਜਾਓ।
ਨਾਲ ਨਾਲ ਗੁਰੂ ਦੇ ਪਿਆਰੇ ਜਥੇਦਾਰ
ਗੁਰੂ ਮਹਾਰਾਜ ਦੇ ਚੋਲਾ ਸਾਹਿਬ ਦੇ ਦਰਸ਼ਨਾਂ ਲਈ ਜਾ ਰਹੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਕੋਟ ਕੋਟ ਪ੍ਰਣਾਮ। ਗੁਰੂ ਨਾਨਕ ਪਾਤਸ਼ਾਹ ਚੜ੍ਹਦੀਆਂ ਕਲਾ ਰੱਖਣ। ਪਿੰਡ ਫੁੱਲੇ ਵੱਲੋਂ ਲੰਗਰ ਲਾਇਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਇਹਦਾ ਪ੍ਰਵਾਨ ਕਰਨਾ। ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਤੇ ਚੜ੍ਹਦੀਆਂ ਕਲਾ ਰੱਖਣੀਆਂ, ਨਗਰ ਤੇ ਮਿਹਰ ਭਰਿਆ ਹੱਥ ਰੱਖਣਾ। ਮਹਾਰਾਜ ਸੰਗਤਾਂ ਦੇ ਚਰਨ ਪਰਸ਼ਣ ਦੇ ਮਹਾਰਾਜ ਬਲ ਬਖਸ਼ਣੇ। ਮਹਾਰਾਜ ਸੱਚੇ ਪਾਤਸ਼ਾਹ ਜੀ, ਹਰ ਸਾਲ ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਨਗਰ ਸੇਵਾ ਕਰਦਾ ਰਵੇ, ਨਗਰ ਦੇ ਵਿੱਚ ਸੂਤਰ ਪਾਕ ਬਖਸ਼ਣਾ, ਨਗਰ ਦੀ ਚੜ੍ਹਦੀ ਕਲਾ ਬਖਸ਼ਣੀ। ਮਹਾਰਾਜ, ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਮਹਾਰਾਜ ਦੋ ਅਸੀਸਾਂ ਸੰਗਤਾਂ ਮਹਾਰਾਜ ਦੇਣਾ ਮਹਾਰਾਜ ਸੱਚੇ ਨਗਰ ਨੂੰ। ਪਿੰਡ ਦੁੱਲੇ ਦੀ ਸੰਗਤ ਵੱਲੋਂ ਲਾਇਆ ਗਿਆ ਦੁੱਧ, ਖੀਰ, ਜਲੇਬੀਆਂ, ਚਾਹ ਪਕੌੜਿਆਂ ਦਾ ਲੰਗਰ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ ਜੀ।